ਸਾਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਮੈਂ ਤੁਹਾਡਾ ਵੀਰ ਵਿੱਕੀ ਪਰੋਚਾ ਧੂਰੀ ਤੋਂ ਜੀ, ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ। ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਦਿਨੋਂ ਦਿਨ ਜਿਹੜਾ ਐਸਸੀ ਬੀਸੀ ਭਾਈਚਾਰੇ ਤੇ ਅਤਿਆਚਾਰ ਵਧੇ ਜਾ ਰਹੇ ਨੇ ਤੇ ਜਿਹੜੇ ਬਾਬਾ ਸਾਹਿਬ ਨੇ ਆਪਾਂ ਨੂੰ ਸੰਵਿਧਾਨ ਦੇ ਵਿੱਚ ਜਿਹੜਾ ਆਪਣਾ ਹੱਕ ਦਵਾਇਆ, ਉਹ ਹੱਕ ਆਪਣੇ ਤੋਂ ਖੋਏ ਜਾ ਰਹੇ ਨੇ। ਜਿਹੜੇ ਆਪਾਂ ਨੂੰ ਪਤਾ ਸੀ ਪੰਜਾਬ ਦੇ ਵਿੱਚ ਐਸਸੀ ਬੀਸੀ ਭਾਈਚਾਰੇ ਨੂੰ ਰਾਖਵਾਂਕਰਨ ਨੌਕਰੀਆਂ ਮਿਲਦੀਆਂ ਸੀ, ਉਹ ਕੁਝ ਬੇਈਮਾਨ ਲੋਕਾਂ ਵੱਲੋਂ ਜਾਅਲੀ ਸਰਟੀਫਿਕੇਟ ਬਣਾ ਕੇ ਉਹ ਜਿਹੜੇ ਐਸਸੀ ਬੀਸੀ ਭਾਈਚਾਰੇ ਦੇ ਹੱਕ ਮਾਰੇ ਗਏ ਨੇ, ਖਾਸ ਤੌਰ ਤੇ ਐਸਸੀਆਂ ਦੇ। ਤੇ ਦੂਜੇ ਪਾਸੇ ਜਿਹੜਾ ਸਾਡੇ ਪੰਜਾਬ ਦਾ ਐਸਸੀ ਕਮਿਸ਼ਨ ਸੀ, ਉਹਨੂੰ ਕਮਜ਼ੋਰ ਕੀਤਾ ਗਿਆ, ਉਹਨਾਂ ਦੀ ਵਿਜ਼ਿਟ ਬੰਦ ਕਰਤੀ, ਉਹਨਾਂ ਦੇ ਜਿਹੜੀ ਛੇ ਸਾਲ ਹੁੰਦੇ ਸੀ ਉਹ ਤਿੰਨ ਸਾਲ ਕਰਤੇ, ਦਸ ਮੈਂਬਰਾਂ ਤੋਂ ਪੰਜ ਕਰਤੇ, ਉਸ ਦੀ ਵੀ ਆਪਾਂ ਲੜਾਈ ਲੜਨੀ ਆ। ਤੇ ਤੀਜੇ ਨੰਬਰ ਤੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਸਫਾਈ ਸੇਵਕ, ਸੀਵਰਮੈਨ, ਫੋਰ ਕਲਾਸ ਦਰਜੇ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਨੂੰ ਅੱਜ ਤੱਕ ਕੋਈ ਵੀ ਕਿਤੇ ਪੱਕਾ ਨਹੀਂ ਕੀਤਾ ਗਿਆ, ਨਾ ਰੈਗੂਲਰ ਕੀਤਾ ਗਿਆ। ਉਹ ਪੰਦਰਾਂ ਵੀਹ ਵੀਹ ਸਾਲ ਤੋਂ ਹੀ ਧੱਕੇ ਖਾ ਰਹੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰਦਾ। ਚੌਥੇ ਨੰਬਰ ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ, ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਸਿਸਟਮ ਹੈ, ਉਹਨੂੰ ਸੌ ਦਿਨ ਕੰਮ ਮਿਲਦਾ ਤੇ ਅਸੀਂ ਇਹਦੀ ਵੀ ਮੰਗ ਚੱਕੀ ਆ ਵੀ ਜਿਹੜਾ ਕੰਮ ਉਹਨਾਂ ਨੂੰ ਤਿੰਨ ਸੌ ਦਿਨ ਮਿਲਣਾ ਤੇ ਤਿੰਨ ਸੌ ਦਿਨ ਮਿਲਣਾ ਚਾਹੀਦਾ ਪੂਰੇ ਸਾਲ ਦੇ ਵਿੱਚ, ਤੇ ਜਿਹੜੀ ਉਹਨਾਂ ਦੀ ਦਿਹਾੜੀ ਹੈ ਉਹ ਪੰਜ ਸੌ ਰੁਪਏ ਹੋਣੀ ਚਾਹੀਦੀ ਹੈ ਨਰੇਗਾ ਵਰਕਰਾਂ ਦੀ, ਤੇ ਮਜ਼ਦੂਰਾਂ ਦੀ ਵੀ ਜਿਹੜੀ ਦਿਹਾੜੀ ਹੈ ਉਹ ਅੱਠ ਸੌ ਰੁਪਏ ਹੋਣੀ ਚਾਹੀਦੀ ਹੈ ਘੱਟੋ ਘੱਟ, ਤਾਂ ਕਿ ਉਹ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਤੇ ਉਹਨਾਂ ਨੂੰ ਐਜੂਕੇਸ਼ਨ ਦੇ ਸਕਣ। ਅਤੇ ਐਂ right to education act ਦੋ ਹਜ਼ਾਰ ਨੌਂ ਹੈ ਜਿਹੜੇ ਪੂਰੇ ਭਾਰਤ 'ਚ ਲਾਗੂ ਆ, ਇਕੱਲੇ ਪੰਜਾਬ ਦੇ ਵਿੱਚ ਲਾਗੂ ਨਹੀਂ। ਵੀਰੋ, ਜਿਹੜੀ ਇਹ ਲੜਾਈਆਂ ਨੇ ਇਹ ਸਟੇਟ ਲੈਵਲ ਦੇ ਮੁੱਦੇ ਨੇ, ਸਾਰੇ ਆਪਣੇ ਐਸਸੀ ਸਮਾਜ ਦੇ ਮੁੱਦੇ ਨੇ। ਆਪਾਂ ਹੋਰਾਂ ਨਾਲ ਹੋਰਾਂ ਧਰਨਿਆਂ 'ਚ ਬਹੁਤ ਜਾਂਦੇ ਰਹੇ ਹਾਂ, ਹੋਰਾਂ ਦੀ ਲੜਾਈਆਂ ਬਹੁਤ ਲੜੀਆਂ ਨੇ, ਪਰ ਹੁਣ ਆਪਾਂ ਗਿਆਰਾਂ ਅਗਸਤ ਦਿਨ ਐਤਵਾਰ ਨੂੰ ਦਸ ਵਜੇ ਕੱਕੜਵਾਲ ਚੌਂਕ ਧੂਰੀ ਵਿਖੇ ਇੱਕ ਸੂਬਾ ਪੱਧਰੀ ਧਰਨਾ ਲੱਗਣ ਜਾ ਰਿਹਾ ਸਮੂਹ ਐਸਸੀ ਬੀਸੀ ਭਾਈਚਾਰੇ ਦਾ। ਤੇ ਆਪਾਂ ਆਪਣੇ ਹੱਕਾਂ ਦੀ, ਆਪਣੀ ਆਪਣੇ ਬੱਚਿਆਂ ਦੀ ਆਜ਼ਾਦੀ ਲਈ ਤੇ ਆਪਣੇ ਬੱਚਿਆਂ ਦੇ ਹੱਕਾਂ ਦੀ ਮੁੱਢਲੀ ਜਿਹੜੀ ਲੋੜਾਂ ਨੇ ਉਹਨਾਂ ਲਈ ਆਪਾਂ ਲੜਾਈ ਲੜੀਏ, ਤਾਂ ਕਿ ਆਪਾਂ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਤੇ ਆਪਣੇ ਸਮਾਜ ਦਾ ਜਿਹੜਾ ਭਵਿੱਖ ਹੈ ਉਹ ਬਚਾ ਸਕੀਏ। ਸਾਰੀ ਜਥੇਬੰਦੀਆਂ ਨੂੰ, ਸਮੂਹ ਸੰਤ ਸਮਾਜ ਨੂੰ, ਸਮੂਹ ਐਸਸੀ ਬੀਸੀ ਭਾਈਚਾਰੇ ਨੂੰ, ਸੰਗਠਨਾਂ ਨੂੰ ਮੈਂ ਬੇਨਤੀ ਕਰਦਾ, ਖੁੱਲ੍ਹਾ ਸੱਦਾ ਦਿੰਦੇ ਹਾਂ ਅਸੀਂ ਵੀ ਜਿਹੜਾ ਸੂਬਾ ਪੱਧਰੀ ਧਰਨਾ ਲੱਗਣ ਜਾ ਰਿਹਾ ਇਹਦਾ ਹਿੱਸਾ ਬਣੀਏ ਤੇ ਆਪਣੇ ਏਕੇ ਦਾ ਸਬੂਤ ਦਈਏ, ਤਾਂ ਕਿ ਆਪਾਂ ਇਕੱਠੇ ਹੋ ਕੇ ਇੱਕ ਆਪਣੇ ਸਮਾਜ ਦੇ ਜਿਹੜੇ ਆਉਣ ਵਾਲੀ ਆਪਣੇ ਪੀੜ੍ਹੀ ਆ ਬੱਚਿਆਂ ਦੀ ਤੇ ਆਪਣੇ ਜਿਹੜੇ ਗਰੀਬ ਨੌਜਵਾਨ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਮਜ਼ਦੂਰ ਭਾਈਚਾਰਾ ਜਾਂ ਦਿਨੋਂ ਦਿਨ ਆਪਣੇ ਲੋਕਾਂ ਤੇ ਅਤਿਆਚਾਰ ਵੱਧ ਰਹੇ ਨੇ, ਆਪਾਂ ਇਕੱਠੇ ਹੋ ਕੇ ਸਮਾਜ ਦੇ ਵਿੱਚ ਆਪਣੇ ਸਮਾਜ ਦੇ ਹੱਕਾਂ ਦੀ ਲੜਾਈ ਲੜ ਸਕੀਏ। ਭਾਵੇਂ ਆਪਣੀ ਜਥੇਬੰਦੀਆਂ ਅੱਡ ਹੋਣ, ਭਾਵੇਂ ਆਪਾਂ ਰਾਜਨੀਤੀ ਕਿਸੇ ਵੀ ਪਾਰਟੀਆਂ 'ਚ ਹੋਈਏ, ਪਰ ਜਦੋਂ ਸਮਾਜ ਨੂੰ ਲੋੜ ਪਵੇ ਤੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਸਮਾਜ ਦੀ ਔਲਾਦ ਆਵਾਜ਼ ਨੂੰ ਬੁਲੰਦ ਕਰੀਏ। ਸਾਰਿਆਂ ਨੂੰ ਦੁਬਾਰਾ ਤੋਂ ਅਪੀਲ ਕਰਦਾ ਵੀ ਗਿਆਰਾਂ ਤਰੀਕ ਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ, ਸਮੂਹ ਜਥੇਬੰਦੀਆਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ ਤੇ ਸਮੂਹ ਭਾਈਚਾਰੇ ਨੂੰ ਵੀ ਇੱਥੇ ਆ ਕੇ ਆਪਣੇ ਹੱਕਾਂ ਦੀ ਜਿਹੜੀ ਮੰਗਾਂ ਨੇ ਉਹਨੂੰ ਆਪਾਂ ਆਵਾਜ਼ ਨੂੰ ਬੁਲੰਦ ਕਰੀਏ ਤੇ ਜਿਹੜੀ ਗੂੰਗੀ ਬੋਲੀ ਸਰਕਾਰਾਂ ਨੇ, ਦਲਿਤ ਵਿਰੋਧੀ, ਐਸਸੀ ਵਿਰੋਧੀ ਸਰਕਾਰਾਂ ਨੇ, ਉਹਨਾਂ ਨੂੰ ਅਹਿਸਾਸ ਕਰਾਈਏ ਵੀ ਜਿਹੜਾ ਸਾਡਾ ਸਮਾਜ ਇੱਕ ਪਲੇਟਫਾਰਮ ਤੇ ਅੱਜ ਇਕੱਠਾ ਹੋ ਚੁੱਕਿਆ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।